ਉਹਨਾਂ ਦਾ ਕੰਮ ਹੈ ਸਾਡੀ ਸਿਹਤ ਦਾ ਧਿਆਨ ਰੱਖਣਾ। ਉਹਨਾਂ ਦੇ ਆਫਿਸ ਦੇ ਅੰਦਰ ਹਵਾ ਨੂੰ ਸਾਫ਼ ਕਰਨ ਲਈ ਆਕਸੀਜਨ ਦੇਣ ਵਾਲੇ 100-100 ਸਾਲ, 200-200 ਸਾਲ ਪੁਰਾਣੇ ਦਰਖਤ ਕੱਟੇ ਗਏ ਔਰ ਉਹਨਾਂ ਦੀ ਰਹਿਨੁਮਾਈ ਹੇਠ ਕੱਟੇ ਗਏ, ਉਹਨਾਂ ਦੇ ਸਿਗਨੇਚਰ ਹੋਏ ਤਾਂ ਕੱਟੇ ਗਏ।
ਤੇ ਮੈਂ ਆਪਣੇ ਕੁਝ ਸਾਥੀਆਂ ਨੂੰ, ਜਿਹੜੇ ਵਾਤਾਵਰਣ ਡਿਫੈਂਡਰਸ ਸਾਥੀਆਂ ਨੂੰ ਕੰਟੈਕਟ ਕੀਤਾ ਤੇ ਅਸੀਂ ਸੋਚਿਆ ਚਲੋ ਕੱਲ ਜਾ ਕੇ ਪ੍ਰੋਟੈਸਟ ਸ਼ੁਰੂ ਕਰਦੇ ਹਾਂ। ਅਗਲੇ ਸ਼ਾਮ ਹੋ ਗਈ ਸੀ ਜਦ ਤੱਕ ਅਸੀਂ ਕਾਫੀ ਲੋਕਾਂ ਨੂੰ ਕੰਟੈਕਟ ਕੀਤਾ ਤੇ ਅਗਲੇ ਦਿਨ ਜਦੋਂ ਮੈਂ ਇੱਥੇ ਪਹੁੰਚੀ ਕਿ ਚਲੋ ਦੇਖੀਏ ਤੇ ਸਹੀ ਕੀ ਚੱਲ ਰਿਹਾ, ਤੇ 15 ਪੇੜਾਂ ਦਾ ਕਤਲ ਹੋ ਚੁੱਕਿਆ ਸੀਗਾ। ਤੇ ਪਹਿਲੇ ਦਿਨ ਫਿਰ ਮੈਂ ਡੀਸੀ ਸਾਹਿਬ ਦਾ ਨੰਬਰ ਹੈਗਾ ਮੇਰੇ ਕੋਲ, ਜਾਣਦੇ ਨੇ ਉਹ ਮੈਨੂੰ, ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਚੁੱਕਿਆ ਨਹੀਂ ਤੇ ਮੈਸੇਜ ਕੀਤਾ, ਉਹਨਾਂ ਨੇ ਜਵਾਬ ਨਹੀਂ ਦਿੱਤਾ। ਤੇ ਅਸੀਂ ਫਿਰ ਤੇਜਸਵੀ ਹੁਣੀ ਆਏ, ਤੇਜਸਵੀ ਮਿਨਾਸ ਦੂਜੇ ਐਨਵਾਇਰਮੈਂਟਲਿਸਟ ਨੇ, ਤੇ ਅਸੀਂ ਉਸੇ ਟਾਈਮ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਜਾ ਕੇ ਆਪਣੀ ਕੀਤੀ ਕੰਪਲੇਂਟ ਲੌਂਚ। ਵਰਕਰਾਂ ਨੂੰ 9 ਵਜੇ ਰਾਤ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਫੋਨ ਬੰਦ ਸੀਗੇ। ਤੇ ਕੱਲ ਅਸੀਂ ਪਹੁੰਚੇ ਤੇ ਸਾਨੂੰ ਪਤਾ ਲੱਗਿਆ 10:30 ਤੋਂ ਲੈ ਕੇ 2 ਵਜੇ ਤੱਕ, ਰਾਤ ਦੇ 10:30 ਵਜੇ ਲੱਗ 2 ਵਜੇ ਤੱਕ 3-4 ਘੰਟੇ ਆ ਕੇ ਇਹਨਾਂ ਨੇ ਕਤਲ ਕਰਤੇ, ਚੋਰਾਂ ਵਾਂਗੂ ਆ ਕੇ ਇਲੀਗਲ ਕਤਲ ਕਰਤੇ ਹੈ। ਕੱਲ ਤੇਜਸਵੀ ਜੀ ਨੇ ਜਾ ਕੇ ਉਹਨਾਂ ਨੂੰ ਕੰਪਲੇਂਟ ਲੌਂਚ ਕੀਤੀ ਹੈ, ਮੇਰੇ ਖਿਆਲ ਡੀਸੀ ਆਫਿਸ ਵੀ ਗਏ ਸੀ। ਉਹ ਪੀਡਬਲਯੂਡੀ ਦਾ ਜਿਹੜਾ ਇੰਜੀਨੀਅਰ ਹੈ ਜਿਹਨੇ ਇਹ ਸਾਰਾ ਕੁਝ ਕੀਤਾ ਰਾਤ ਨੂੰ ਚੋਰਾਂ ਵਾਂਗੂ ਆਰਡਰ ਕਰਕੇ ਕੰਟਰੈਕਟਰ ਨੂੰ, ਉਹ ਤਾਂ ਫੋਨ ਨਹੀਂ ਚੁੱਕਦਾ ਪਿਆ ਜੀ। ਅਸੀਂ ਜੱਫੀਆਂ ਪਾ ਕੇ ਪੇੜ ਨੂੰ ਗਏ ਹਾਂ ਉਸ ਦਿਨ ਰਾਤ ਨੂੰ, ਜਿਹਦਾ ਉਹ ਕਤਲ ਪਿਆ ਹੋਇਆ ਹੈ, ਸ਼ਮਸ਼ਾਨ ਘਾਟ ਦਾ ਅੱਧਾ ਪਾਰਟ ਜਿਹੜਾ।
Tehlka Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਸਿਵਲ ਸਰਜਨ ਦਫ਼ਤਰ ਦੇ ਵਿੱਚ। ਤੁਹਾਨੂੰ ਦੱਸ ਦਈਏ, ਜਲੰਧਰ ਦਾ ਇਹ ਉਹ ਦਫ਼ਤਰ ਹੈ ਜਿੱਥੇ ਲੋਕ ਦੂਰੋਂ ਦੂਰੋਂ ਆਪਣਾ ਜਿਨ੍ਹਾਂ ਦੇ ਜਨਮ ਸਰਟੀਫਿਕੇਟ ਲੈਣ ਲਈ ਜਿਹੜੇ ਇੱਥੇ ਪਹੁੰਚਦੇ ਨੇ ਔਰ ਜਿਹੜੇ ਇੱਥੇ ਵੱਡੇ ਅਫਸਰ ਜਿਹੜੇ ਆ ਇੱਥੇ ਜਿਹੜੇ ਬਹਿੰਦੇ ਨੇ, ਅਧਿਕਾਰੀ ਨੇ, ਵੱਡੇ ਅਧਿਕਾਰੀ ਬਹਿੰਦੇ ਨੇ। ਤਾਂ ਉਹ ਬਿਲਡਿੰਗ ਦਾ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ। ਬਿਲਡਿੰਗ ਨੂੰ ਜਿਹੜਾ ਤੋੜਿਆ ਜਾ ਰਿਹਾ ਔਰ ਉਹਦੇ ਨਾਲ ਨਾਲ ਜਿਹੜੇ ਆ ਪੇੜਾਂ ਨੂੰ ਕੱਟਿਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਪੇੜ ਜਿਹੜੇ ਆ, ਜਿਵੇਂ ਕਿਹਾ ਜਾਂਦਾ ਕਿ ਪੇੜ ਲਗਾਏ ਜਾਣ ਆਕਸੀਜਨ ਮਿਲੇਗੀ, ਜਿਵੇਂ ਪੇੜਾਂ ਨੂੰ ਕੱਟਿਆ ਜਾ ਰਿਹਾ, ਐਵੇਂ ਨਹੀਂ ਲੱਗਦਾ ਕਿ ਹੁਣ ਸਾਨੂੰ ਆਕਸੀਜਨ ਮਿਲੇਗੀ। ਤੁਸੀਂ ਦੇਖ ਸਕਦੇ ਹੋ ਕਿਵੇਂ ਕਿਵੇਂ ਪੇੜ ਕੱਟੇ ਜਾ ਰਹੇ। ਉੱਥੇ ਹੀ ਪਿੱਪਲ ਜਿਹੜਾ ਪੇੜ ਹੈ ਜਿਸ ਨੂੰ ਪੂਜਿਆ ਵੀ ਜਾਂਦਾ, ਉਸ ਨੂੰ ਵੀ ਜਿਹੜਾ ਕੱਟਿਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਜਲੰਧਰ ਦੇ ਸਿਵਲ ਸਰਜਨ ਦਫ਼ਤਰ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੇੜਾਂ ਨੂੰ ਜਿਹੜਾ ਕੱਟਿਆ ਜਾ ਰਿਹਾ। ਔਰ ਜਿੱਥੇ ਸਰਕਾਰਾਂ ਹੀ ਕਹਿੰਦੀਆਂ ਨੇ ਕਿ ਪੇੜ ਲਗਾਓ ਆਕਸੀਜਨ ਵਧੇਗੀ, ਉੱਥੇ ਸਰਕਾਰਾਂ ਵੱਲੋਂ ਹੀ ਜਿਹੜੇ ਪੇੜਾਂ ਨੂੰ ਕੱਟਿਆ ਜਾ ਰਿਹਾ, ਬਿਲਡਿੰਗ ਨੂੰ ਤੋੜਨ ਜਿਹੜਾ ਉੱਥੇ ਦੱਸਿਆ ਜਾ ਰਿਹਾ ਕਿ ਇੱਥੇ ਹੁਣ ਨਵਾਂ ਜਿਹੜਾ ਦਫ਼ਤਰ ਬਣੇਗਾ। ਦਫ਼ਤਰ ਬਣਾਉਣ ਲਈ ਜਿਹੜਾ ਪੇੜ ਹੁਣ ਇੱਥੋਂ ਕੱਟ ਰਹੇ ਨੇ। ਉੱਥੇ ਹੀ ਤੁਹਾਨੂੰ ਤਸਵੀਰਾਂ ਦਿਖਾ ਦਈਏ, ਦੂਸਰੇ ਪਾਸੇ ਜਿਹੜੀਆਂ ਅਲੱਗ-ਅਲੱਗ ਐਨਜੀਓ ਦੇ ਜਿਹੜੇ ਪ੍ਰਧਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਇਹਦਾ ਵਿਰੋਧ ਕੀਤਾ ਜਾ ਰਿਹਾ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਇੱਕ ਪਾਸੇ ਦੀ ਹੋਰ ਤਸਵੀਰ ਦਿਖਾ ਦਿੰਦਾ ਤੁਹਾਨੂੰ ਕਿ ਕਿਵੇਂ ਤੁਸੀਂ ਉਹ ਦੇਖ ਸਕਦੇ ਹੋ ਕਿ ਪੇੜ ਰੱਖ ਕੇ ਜਿਹੜਾ ਅੱਜ ਉਹਦਾ ਅੰਤਿਮ ਜਿਹੜਾ ਵਿਦਾਈ ਜਿਹੜੀ ਹੈ ਕੀਤੀ ਜਾਵੇਗੀ।
ਮੀਡੀਆ ਨੂੰ ਵੀ ਐਨਵਾਇਰਮੈਂਟ ਇੰਟਰਸਟ ਨਹੀਂ ਹੈ।
ਤੁਸੀਂ
You are to blame too.
ਦੇਖ ਸਕਦੇ ਹੋ ਕਿਵੇਂ ਲਿਖਿਆ ਹੋਇਆ,
Blame citizens ਨੂੰ ਬਲੇਮ ਕਰਾਂਗੇ, ਮੀਡੀਆ ਨੂੰ ਬਲੇਮ। ਇੱਥੇ ਜੇ ਡੇਢ ਮਹੀਨਾ ਇਹਨਾਂ ਨੇ ਅਵਤਾਰ ਸਿੰਘ ਜੀ ਬੈਠੇ ਇੱਥੇ, ਕੁਝ ਡਾਕਟਰ ਵੀ ਇਹਨਾਂ ਨਾਲ ਬੈਠੇ ਸੀਗੇ ਬਚਾਉਣ ਲਈ।
ਮੈਮ, ਮੀਡੀਆ ਪਹੁੰਚੀ ਹੈ ਕਵਰੇਜ।
ਤੁਸੀਂ ਪਹੁੰਚੇ ਹੋਣੇ ਹੋ, ਮੈਂ ਇਹ ਨਹੀਂ ਕਹਿ ਰਹੀ ਨਹੀਂ ਪਹੁੰਚੇ, ਪਰ
ਮੈਮ, ਜਿੱਦਾਂ ਇਨਫੋਰਮ ਹੋਇਆ, ਬਿਲਕੁਲ ਹੋਇਆ।
ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਸਟਾਪ ਟਰੀ ਮਰਡਰ।
ਤੁਸੀਂ ਸਮਝੋ ਜਿਹੜੇ
ਸਾਡੇ ਨਾਲ ਇਸ ਟਾਈਮ ਹੁਣ ਪੀਪੀਆਰ ਮਾਰਕੀਟ ਦੇ ਪ੍ਰਧਾਨ ਰਾਜਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਜਿਹੜਾ ਅੱਜ ਇੱਥੇ ਵ੍ਰਿਕਸ਼ ਕੱਟੇ ਗਏ ਹੈ, ਉਹਨਾਂ ਦੀ ਵਿਦਾਈ ਦਿੱਤੀ, ਅੰਤਿਮ ਵਿਦਾਈ ਜਿਹੜੀ ਹੈ ਅੱਜ ਕੀਤੀ ਜਾ ਰਹੀ ਹੈ, ਇਹ ਕਿਉਂ ਸਰਕਾਰਾਂ ਕਹਿੰਦੀਆਂ ਆਪ ਇਹਨਾਂ ਨੂੰ ਲਗਾਇਆ ਜਾਵੇ? ਡਾਕਟਰ ਕਹਿੰਦੇ ਆ ਆਕਸੀਜਨ ਵਾਸਤੇ ਸਾਨੂੰ ਪੇੜ ਲਗਾਉਣੇ ਜ਼ਰੂਰੀ ਹੈ, ਪਰ ਡਾਕਟਰ ਹੀ ਹੁਣ ਇੱਥੇ ਵਿਰੋਧ ਨਹੀਂ ਕਰ ਰਹੇ।
ਤੋਂ ਬਾਅਦ ਅਸੀਂ ਲਾਇਰਸ ਨਾਲ ਗੱਲ ਕੇ ਕ੍ਰਿਮੀਨਲ ਨੈਗਲੀਜੈਂਸ, ਕ੍ਰਿਮੀਨਲ ਕੇਸ ਇਹਨਾਂ ਦੇ ਅਗੇਂਸਟ, ਕੰਟਰੈਕਟਰ ਤੇ
ਬਹੁਤ ਅਫਸੋਸ ਦੀ ਗੱਲ ਹੈ, ਸਿਵਲ ਸਰਜਨ ਅਫੀਸਰ
ਜੀ,
ਬਲਜੀਤ ਸਿੰਘ।
ਜਿਨ੍ਹਾਂ ਦਾ ਕੰਮ ਹੈ ਸਾਨੂੰ ਸਾਰੇ ਡਿਸਟ੍ਰਿਕਟ ਨੂੰ ਸਿਹਤ ਦੇਣੀ, ਜਿਹਨੂੰ ਸਿਹਤ ਦੇਣੀ, ਉਹਨਾਂ ਦਾ ਕੰਮ ਹੈ ਸਾਡੀ ਸਿਹਤ ਦਾ ਧਿਆਨ ਰੱਖਣਾ।
ਮਾਫ ਕਰੋ ਜੀ, ਔਰ ਪਾਠ ਦਾ ਟਾਈਮ ਹੈ। ਰੁਮਾਲ ਆਏ ਨੇ ਜੀ?
ਉਹਨਾਂ ਦੇ ਆਫਿਸ ਦੇ ਅੰਦਰ ਹਵਾ ਨੂੰ ਸਾਫ਼ ਕਰਨ ਲਈ ਆਕਸੀਜਨ ਦੇਣ ਵਾਲੇ 100-100 ਸਾਲ, 200-200 ਸਾਲ ਪੁਰਾਣੇ ਦਰਖਤ ਕੱਟੇ ਗਏ ਔਰ ਉਹਨਾਂ ਦੀ ਰਹਿਨੁਮਾਈ ਹੇਠ ਕੱਟੇ ਗਏ, ਉਹਨਾਂ ਦੇ ਸਿਗਨੇਚਰ ਹੋਏ ਤਾਂ ਕੱਟੇ ਗਏ।
10 ਮਿੰਟ ਹੀ ਲੇਟ ਆ।
ਬਸ ਇਸ ਤੋਂ ਬਾਅਦ ਤੁਸੀਂ ਸੋਚ ਸਕਦੇ ਹੋ ਸਾਡੀ ਸਿਹਤ ਦਾ ਧਿਆਨ ਕੌਣ ਰੱਖੇਗਾ।
ਬਿਲਕੁਲ
ਠੀਕ ਹੈ ਜੀ, ਬੜੇ ਅਫਸੋਸ ਦੀ ਗੱਲ ਹੈ। ਮਤਲਬ ਅਸੀਂ ਡਾਕਟਰ ਨਵਨੀਤ ਜੀ ਦਾ ਸਾਥ ਦੇਣ ਆਏ ਹਾਂ, ਕਿਉਂਕਿ ਉਹ ਇੱਕ ਇਕੱਲੀ ਲੇਡੀ ਇਸ ਚੀਜ਼ ਲਈ ਲੜ ਰਹੀ ਹੈ।
ਜੀ ਜੀ
ਬੜੇ ਸ਼ਲਾਘਾਯੋਗ ਇਹਨਾਂ ਦੇ ਕੰਮ ਨੇ। ਇਹਨਾਂ ਨੇ ਸਾਡੀ ਮਾਰਕੀਟ ਨੂੰ, ਪੀਪੀਆਰ ਮਾਰਕੀਟ ਨੂੰ ਨੋ ਪਲਾਸਟਿਕ ਜ਼ੋਨ ਬਣਾਉਣ 'ਚ ਸਭ ਤੋਂ ਵੱਡਾ ਇਹਨਾਂ ਦਾ ਹੱਥ ਹੈ
ਜੀ।
ਜਿਹਨਾਂ ਕੋਲ ਸਿਰ ਢੱਕਣ ਲਈ ਰੁਮਾਲ ਨਹੀਂ ਹੈ, ਉਹ ਲੈ ਲਓ ਜੀ, ਪਾਠ ਸ਼ੁਰੂ ਹੋ ਰਿਹਾ ਹੈ ਤੇ ਅਰਦਾਸ।
ਜੀ। ਔਰ ਬਸ ਇਹ ਮਤਲਬ ਕੁਛ ਵੀ ਕਹਿਣਯੋਗ ਗੱਲ ਰਹਿ ਨਹੀਂ ਗਈ।
ਪ੍ਰੈਸ ਨੂੰ ਵੀ ਬੇਨਤੀ ਹੈ ਜੀ, ਰੁਮਾਲ ਲੈ ਲਓ।
ਮਤਲਬ ਇੱਥੇ ਦੇਖ ਕੇ ਮਨ ਨੂੰ ਬੜਾ ਦੁੱਖ ਆ ਰਿਹਾ।
ਜੀ
ਇਹ ਦੋਨੋਂ ਕੌਣ ਨੇ?
ਹਾਂਜੀ, ਅਸੀਂ ਆਪਣੇ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਸਾਡੀ ਮਾਰਕੀਟ 'ਚ ਦੇਖਿਆ ਹੋਣਾ, ਅਸੀਂ ਮੈਕਸੀਮਮ ਦਰਖਤ ਲਾਉਂਦੇ ਹਾਂ ਹਰੇਕ ਵਾਰ।
ਜੀ
ਨਵੀਂ ਰੋਡ ਬਣੀ, ਅਸੀਂ ਨਵੀਂ ਰੋਡ ਨੂੰ ਵੀ ਦਰਖਤਾਂ ਨਾਲ ਭਰਿਆ।
ਪ੍ਰੈਸ ਵਾਲੇ ਸੱਜਣਾ ਨੂੰ ਬੇਨਤੀ ਹੈ, ਕੀਰਤਨ ਸੋਹਿਲਾ ਦਾ ਪਾਠ ਸ਼ੁਰੂ ਹੋ ਰਿਹਾ ਹੈ, ਫਿਰ ਅੰਤਿਮ ਅਰਦਾਸ।
ਇੱਕ ਪਾਸੇ ਅਸੀਂ ਦਰਖਤ ਲਾ ਰਹੇ ਹਾਂ, ਦੂਜੇ ਪਾਸੇ ਮਤਲਬ ਇਹ ਹਾਲਾਤ ਹੋ ਰਹੇ ਨੇ।
ਤੁਸੀਂ ਇੱਥੇ ਆ ਕੇ ਸ਼ਾਮਿਲ ਹੋ।
ਕੁਛ ਬਸ ਅੱਜ ਸ਼ਬਦ ਨਹੀਂ ਹੈਗੇ ਕੁਛ ਬੋਲਣ ਨੂੰ।
ਅਸੀਂ ਤੁਹਾਡੇ ਲਈ ਦਰੀਆਂ ਦਾ ਅਰੇਂਜਮੈਂਟ ਕੀਤਾ, ਪਲੀਜ਼ ਆਓ।
ਬਹੁਤ ਮਨ ਭਾਵੁਕ ਹੋਇਆ ਦੇਖ ਕੇ, ਜਦੋਂ ਤੁਹਾਡੇ ਉੱਪਰ ਬੈਠੀ ਲੌਬੀ
ਰੁਮਾਲੇ ਹੈਗੇ ਸਿਰ ਢੱਕਣ ਨੂੰ।
ਜੀ।
ਐਡਮਿਨਿਸਟ੍ਰੇਸ਼ਨ ਇਹਨਾਂ ਕੰਮਾਂ 'ਚ ਇਨਵੋਲਵ ਹੋ ਜਾਏਗੀ ਤੇ ਤੁਸੀਂ ਕੀ ਕਰੋਗੇ?
ਆ ਜਾਓ, ਪਹੁੰਚ ਚੁੱਕਾ ਹੈ ਜੀ। ਪਵਨ, ਤੁਸੀਂ ਅੱਗੇ ਆ ਜਾਓ,
ਤੁਹਾਡੇ ਲਾਏ ਦਰਖਤ ਕੀ ਕਰਨਗੇ?
ਜੋੜੇ ਉਤਾਰ ਕੇ ਸਿਰ ਢੱਕਣਾ ਹੈ ਜੀ।
ਇੰਨੇ ਦਿਨ ਤੋਂ ਜਿਹੜੇ ਮੈਮ ਇਕੱਲੇ ਬੈਠੇ ਹੋਏ ਨੇ, ਇਹਨਾਂ ਨੇ ਉੱਪਰ ਜੇ ਡੀਸੀ ਲੈਵਲ ਤੇ ਜਾਂ ਕਿਸੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ, ਬਿਲਕੁਲ, ਡੀਸੀ ਸਾਹਿਬ ਨੂੰ ਦੋ ਤਿੰਨ ਵਾਰੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪੀਡਬਲਯੂਡੀ ਮਹਿਕਮੇ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ।
ਜੀ
ਮਤਲਬ ਸਾਰਿਆਂ ਦਾ ਇਹ ਸੀਗਾ, ਪੀਡਬਲਯੂਡੀ ਨੇ ਇਜਾਜ਼ਤ ਦਿੱਤੀ ਹੈ ਜੀ, 1,65,000 ਰੁਪਏ 'ਚ ਅਸੀਂ ਇਹਦਾ ਮੁਆਵਜ਼ਾ ਰੱਖਿਆ।
1,65,000 ਰੁਪਏ ਆਪਾਂ ਦੇਣ ਨੂੰ ਤਿਆਰ ਹਾਂ, ਸਾਨੂੰ 200-150 ਸਾਲ ਪੁਰਾਣਾ ਪਿੱਪਲ ਦੇ ਦਿਓ, ਇੱਕ ਦੇ ਦਿਓ। ਇਹ 20 ਕੱਟਿਆ ਇੱਥੇ, ਸਾਨੂੰ ਇੱਕ ਦੇ ਦਿਓ।
ਅੰਤਿਮ ਅਰਦਾਸ ਜਿਹੜੀ ਆ ਕੀਤੀ ਗਈ ਹੈ। ਹੁਣ ਸਾਡੇ ਨਾਲ ਮੈਮ ਹੈ ਜੋ ਇੱਥੋਂ ਕਾਫੀ ਦਿਨਾਂ ਤੋਂ ਲੱਗੇ ਹੋਏ ਨੇ। ਮੈਮ, ਤੁਸੀਂ ਕਾਫੀ ਦਿਨ ਤੋਂ ਇਕੱਲੇ ਜਿਹੜੇ ਇੱਥੇ ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਨਜ਼ਰ ਆਏ ਕਿ ਪੇੜ ਨਾ ਕੱਟਿਆ ਜਾਵੇ। ਇਹ ਸਾਡਾ, ਕਿਉਂਕਿ ਤੁਸੀਂ ਵੀ ਡਾਕਟਰ ਹੋ, ਡਾਕਟਰ ਹਮੇਸ਼ਾ ਕਹਿੰਦਾ ਕਿ ਪੇੜ ਲਗਾਏ ਜਾਣ ਤਾਂ ਹੀ ਸਾਨੂੰ ਜਿਹੜੀ ਹੈ ਆਕਸੀਜਨ ਮਿਲੇਗੀ।
ਸਰੀਰ ਛੱਡਦਾ।
ਤੇ ਕਿਵੇਂ ਇਸ ਬਾਰੇ ਤੁਸੀਂ ਕਿਸੇ ਡੀਸੀ ਸਾਹਿਬ ਨਾਲ ਜਾਂ ਉਹਨਾਂ ਦੇ ਕਿਸੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇਸ ਬਾਰੇ?
ਹਾਂਜੀ, ਸਾਨੂੰ 14 ਸਤੰਬਰ ਦੀ ਟ੍ਰਿਬਿਊਨ ਜਿਹੜੀ ਮੈਂ 15 ਨੂੰ ਪੜ੍ਹੀ, ਉਹ ਤੋਂ ਪਤਾ ਲੱਗਿਆ। 15 ਐਤਵਾਰ ਸੀਗਾ ਤੇ ਮੈਂ ਆਪਣੇ ਕੁਝ ਸਾਥੀਆਂ ਨੂੰ, ਜਿਹੜੇ ਵਾਤਾਵਰਨ ਡਿਫੈਂਡਰਸ ਸਾਥੀਆਂ ਨੂੰ ਕੰਟੈਕਟ ਕੀਤਾ ਤੇ ਅਸੀਂ ਸੋਚਿਆ ਚਲੋ ਕੱਲ੍ਹ ਜਾ ਕੇ ਪ੍ਰੋਟੈਸਟ ਸ਼ੁਰੂ ਕਰਦੇ ਹਾਂ। ਅਗਲੇ ਸ਼ਾਮ ਹੋ ਗਈ ਸੀ ਜਦ ਤੱਕ ਅਸੀਂ ਕਾਫੀ ਲੋਕਾਂ ਨੂੰ ਕੰਟੈਕਟ ਕੀਤਾ ਤੇ ਅਗਲੇ ਦਿਨ ਜਦੋਂ ਮੈਂ ਇੱਥੇ ਪਹੁੰਚੀ ਕਿ ਚਲੋ ਦੇਖੀਏ ਤਾਂ ਸਹੀ ਕੀ ਚੱਲ ਰਿਹਾ, ਤੇ 15 ਪੇੜਾਂ ਦਾ ਕਤਲ ਹੋ ਚੁੱਕਿਆ ਸੀਗਾ। ਸੋ ਸਾਨੂੰ ਪਤਾ ਹੀ ਬਾਅਦ ਚ ਲੱਗਿਆ। 5-6 ਪੇੜ ਰਹਿ ਗਏ ਸੀਗੇ, ਇੱਕ ਇੱਕ ਛੋਟਾ ਸੀਗਾ, ਬਾਕੀ ਵੱਡੇ ਸੀਗੇ। ਉਹਦੇ ਚੋਂ ਇੱਕ 400 ਇੰਚੀ ਟਰੰਕ ਵਾਲਾ ਪਲਕਨ ਸੀਗਾ, ਜਿਹੜਾ ਕਿ 100 ਸਾਲ ਤਾਂ ਹੋਣਾ ਹੈ, 80-100 ਸਾਲ ਪੁਰਾਣਾ, ਜਿਹਦੀ ਛਾਂ 'ਚ ਬੈਠ ਕੇ ਅਸੀਂ ਪ੍ਰੋਟੈਸਟ ਕੀਤੇ 2 ਦਿਨ। ਤੇ ਪਹਿਲੇ ਦਿਨ ਫਿਰ ਮੈਂ ਡੀਸੀ ਸਾਹਿਬ ਦਾ ਨੰਬਰ ਹੈਗਾ ਮੇਰੇ ਕੋਲ, ਜਾਣਦੇ ਨੇ ਉਹ ਮੈਨੂੰ, ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਚੁੱਕਿਆ ਨਹੀਂ ਤੇ ਮੈਸੇਜ ਕੀਤਾ, ਉਹਨਾਂ ਨੇ ਜਵਾਬ ਨਹੀਂ ਦਿੱਤਾ। ਤੇ ਅਸੀਂ ਫਿਰ ਤੇਜਸਵੀ ਹੁਣੀ ਆਏ, ਤੇਜਸਵੀ ਮਿਨਾਸ ਦੂਜੇ ਐਨਵਾਇਰਮੈਂਟਲਿਸਟ ਨੇ, ਤੇ ਅਸੀਂ ਉਸੇ ਟਾਈਮ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਜਾ ਕੇ ਆਪਣੀ ਕੀਤੀ ਕੰਪਲੇਂਟ ਲੌਜ ਕਿ ਇਹ ਐਂਸ਼ੀਅੰਟ ਟਰੀਜ਼ ਨੂੰ ਐਵੇਂ ਬਿਨਾਂ ਪਤਾ ਲੱਗਿਆ ਕਿ ਪੀਡਬਲਯੂਡੀ ਨੇ ਪਰਮਿਸ਼ਨ ਦਿੱਤੀ, ਇੱਥੇ ਤਾਂ ਬਿਲਕੁਲ ਹੀ ਨੇਰ ਛਾਇਆ ਹੋਇਆ। ਪੀਡਬਲਯੂਡੀ ਦਾ ਕੀ ਮਤਲਬ ਹੈ ਪੇੜਾਂ ਨਾਲ? ਉਹਨਾਂ ਨੂੰ ਕੋਈ ਪਰਵਾਹ ਨਹੀਂ, ਉਹਨਾਂ ਨੂੰ ਤਾਂ ਬਿਲਡਿੰਗ ਬਣਨ ਨਾਲ ਹੈਗਾ। ਤੇ ਬਸ ਜੀ ਕੰਟੈਕਟ ਕਰ, ਫਿਰ ਅਗਲੇ ਦਿਨ ਸੋਢਲ ਦਾ ਮੇਲਾ ਸੀਗਾ, ਉਦੋਂ ਵੀ ਅਸੀਂ ਸਾਰਾ ਦਿਨ ਰਹੇ। ਡੀਸੀ ਸਾਹਿਬ ਦੇ ਆਫਿਸ ਤੋਂ ਪਤਾ ਲੱਗਿਆ ਤੁਸੀਂ ਵੀਰਵਾਰ ਨੂੰ ਮਿਲ ਸਕਦੇ ਹੋ ਉਹਨਾਂ ਨੂੰ। ਅੱਜ ਵੀਰਵਾਰ ਹੈ, ਅੱਜ ਕਤਲੇਆਮ ਹੋਏ 2 ਦਿਨ ਹੋ ਚੁੱਕੇ ਨੇ। ਤੇ ਬਸ ਜੀ ਫਿਰ ਰਾਤ ਨੂੰ ਅਸੀਂ ਫਿਰ ਛੱਡ ਕੇ, ਮੰਗਲਵਾਰ ਨੂੰ ਅਸੀਂ ਜਦੋਂ ਛੱਡ ਕੇ ਗਏ ਨਾ ਸਾਈਟ, ਤੇ ਉਹ ਜਿਹੜੇ ਵਰਕਰ ਸੀ ਜਿਹੜੇ ਕੱਟਦੇ ਸੀ, ਉਹਨਾਂ ਨੇ ਸਾਨੂੰ ਇੱਕ ਦਿਨ ਪਹਿਲਾਂ ਦੱਸਿਆ ਸੀ, ਸਾਨੂੰ ਹੁਕਮ ਹੈ ਕਿ ਅਜੇ ਰੁਕੋ, ਇਹ ਵਾਲੇ ਪੰਜ ਪੇੜਾਂ ਤੇ ਪ੍ਰੋਟੈਸਟ ਹੁਕਮ ਹੈ ਕਿ ਰੁਕੋ। ਮੈਂ ਕਿਹਾ ਉਦੋਂ ਉਹ ਥੋੜ੍ਹਾ ਜਿਹਾ ਗੜਬੜ ਲੱਗ ਰਹੀ ਸੀ। ਉਹ ਕਹਿੰਦੇ ਅਸੀਂ ਜਾਣਾ ਹੈ। ਮੈਂ ਕਿਹਾ ਤੁਸੀਂ ਦੱਸੋ ਤੇ ਸਹੀ ਕੀ ਹੋ ਰਿਹਾ, ਅੱਜ ਰਾਤ ਨੂੰ ਤੇ ਨਹੀਂ ਕੋਈ ਪਲਾਨ ਹੈਗਾ, ਕੱਲ੍ਹ ਸਵੇਰ ਦਾ ਕੀ ਹੈਗਾ ਪਲਾਨ? ਸਾਨੂੰ ਨਹੀਂ ਪਤਾ ਭੈਣ ਜੀ, ਅਸੀਂ ਤਾਂ ਜਾ ਰਹੇ ਹਾਂ, ਸਾਡੀ ਕਿਸੇ ਹੋਰ ਹਮੀਰਾ ਭੇਜ ਰਹੇ ਨੇ ਸਾਨੂੰ। ਤੇ ਉਹ ਫਿਰ ਬਾਅਦ 'ਚ ਪਤਾ ਲੱਗਿਆ ਕਿਸੇ ਨੇ ਕਿਸੇ ਨੂੰ ਵੀ ਭੇਜਿਆ ਬਾਹਰ। ਵਰਕਰਾਂ ਨੂੰ 9 ਵਜੇ ਰਾਤ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਫੋਨ ਬੰਦ ਸੀਗੇ। ਤੇ ਕੱਲ੍ਹ ਅਸੀਂ ਪਹੁੰਚੇ ਤੇ ਸਾਨੂੰ ਪਤਾ ਲੱਗਿਆ 10:30 ਤੋਂ ਲੈ ਕੇ 2 ਵਜੇ ਤੱਕ, ਰਾਤ ਦੇ 10:30 ਵਜੇ ਲੱਗ 2 ਵਜੇ ਤੱਕ 3-4 ਘੰਟੇ ਆ ਕੇ ਇਹਨਾਂ ਨੇ ਕਤਲ ਕਰਤੇ, ਚੋਰਾਂ ਵਾਂਗੂ ਆ ਕੇ ਇਲੀਗਲ ਕਤਲ ਕਰਤੇ ਹੈ। ਉਹਦੇ ਲਈ ਅੱਜ ਅਸੀਂ ਅੰਤਿਮ ਅਰਦਾਸ ਸਾਰੇ ਪੇੜਾਂ ਲਈ ਕਰ ਰਹੇ ਹਾਂ ਜੀ। ਸ਼ਮਸ਼ਾਨ ਘਾਟ ਬਣੀ ਹੋਈ ਹੈ, ਅਸੀਂ ਸ਼ਮਸ਼ਾਨ ਘਾਟ 'ਚ ਬੈਠੇ ਹਾਂ। ਹਾਂਜੀ, ਮੇਰੇ ਨਾਲ ਮੈਂ ਇਹ ਐਮਫਸਾਈਜ਼ ਕਰਨਾ ਚਾਹਾਂਗੀ, ਤੁਸੀਂ ਕਿਹਾ ਡਾਕਟਰ ਹੋ ਤੁਸੀਂ, ਤੇ ਅਸੀਂ ਤਿੰਨੋਂ ਡਾਕਟਰ ਹਾਂ, ਡਾਕਟਰ ਮਨਮਹਿਕ, ਡਾਕਟਰ ਪਵਨ ਤੇ ਮੈਂ, ਤੇ ਅਸੀਂ ਬੈਠ ਪ੍ਰੋਟੈਸਟ ਕਰ ਰਹੇ ਹਾਂ। ਮੈਂ ਇਹ ਇਸ ਲਈ ਸਪੈਸ਼ਲੀ ਕਹਿ ਰਹੀ ਹਾਂ ਕਿਉਂਕਿ doctors are not doing due diligence in activism, which is a problem. ਹਾਂਜੀ, ਮੇਰਾ ਮਤਲਬ ਇਹ ਆ ਪੰਜਾਬੀ ਵਿੱਚ ਕਿ ਡਾਕਟਰ ਜਦ ਤੱਕ ਨਹੀਂ ਆਵਾਜ਼ ਉਠਾਣਗੇ, ਜਿਹੜੇ ਐਲੀਟ ਮੈਂਬਰਸ ਆਫ ਸੋਸਾਇਟੀ, ਜਿਹੜੇ ਇੰਟੈਲੀਜੈਂਸੀਆ ਹੈ, ਚੇਂਜ ਨਹੀਂ ਹੋਣਾ ਕੁਝ।
ਅਸੀਂ ਸਿਵਲ ਹਸਪਤਾਲ 'ਚ ਬੈਠੇ ਹਾਂ। ਮੈਨੂੰ ਹੁਣੇ ਦੋ ਡਾਕਟਰਸ ਮਿਲੇ ਸਵੇਰੇ ਜਦੋਂ ਮੈਂ ਆਈ। ਉਹ ਕਹਿੰਦੇ ਅਸੀਂ ਤਾਂ ਪ੍ਰੋਟੈਸਟ ਕੀਤਾ ਥੋੜੀ ਦੇਰ, ਪਰ ਜਦੋਂ ਮੀਡੀਆ ਆ ਗਿਆ ਸਾਨੂੰ ਡਰ ਲੱਗਿਆ। ਉਹਨਾਂ ਨੂੰ ਆਪਣੀ ਇੰਪਲੋਇਮੈਂਟ ਦਾ ਫਿਕਰ ਹੈ। ਤੇ ਅਸੀਂ ਇਸ ਮੁਕਾਮ ਤੇ ਪਹੁੰਚ ਚੁੱਕੇ ਹਾਂ ਜਿੱਥੇ ਹਿਊਮਨਿਸਟਿਕ ਪ੍ਰੋਫੈਸ਼ਨਸ ਹੈ ਜਿਹੜੀਆਂ, ਉਹ ਹਿਊਮਨਿਜ਼ਮ ਲਈ, ਇਹ ਤੋਂ ਵੱਡਾ ਹਿਊਮਨਿਜ਼ਮ ਕੀ ਹੈ, ਅਸੀਂ ਸੈਂਸ਼ੀਐਂਟ ਟਰੀਜ਼ ਨੂੰ ਬਚਾਉਣ ਲਈ, ਉਹਦੇ ਲਈ ਉਹ ਆਪਣੀ ਆਵਾਜ਼ ਨਹੀਂ ਚੁੱਕ ਸਕਦੇ। ਸਾਡਾ ਇਹ ਈਕੋਸਿਸਟਮ ਬਣ ਚੁੱਕਿਆ, ਇਸ ਲਈ ਸਾਡਾ ਸਰਵਨਾਸ਼ ਹੋ ਰਿਹਾ ਇਸ ਟਾਈਮ ਤੇ।
ਮੈਮ, ਜੇ ਗੱਲ ਕੀਤੀ ਜਾਵੇ ਕਿ ਡੀਸੀ ਸਾਹਿਬ ਨੇ ਤੁਹਾਨੂੰ ਅੱਜ ਸਮੇਂ ਦਿੱਤਾ ਸੀਗਾ ਜਾਂ ਉਹਨਾਂ ਦੇ ਅਧਿਕਾਰੀਆਂ ਨਾਲ ਕੋਈ ਗੱਲ, ਐਸਡੀਐਮ ਸਾਹਿਬ ਨੇ ਜਾਂ ਹੋਰ ਅਧਿਕਾਰੀ ਨੇ, ਉਹ ਕਿਸੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹਜੇ ਤੱਕ ਉੱਥੇ ਦੇ ਅਧਿਕਾਰੀਆਂ ਨੇ?
ਨਹੀਂ ਜੀ, ਕੱਲ ਤੇਜਸਵੀ ਜੀ ਨੇ ਜਾ ਕੇ ਉਹਨਾਂ ਨੂੰ ਕੰਪਲੇਂਟ ਲੌਜ ਕੀਤੀ ਹੈ। ਮੇਰੇ ਖਿਆਲ ਡੀਸੀ ਆਫਿਸ ਵੀ ਗਏ ਸੀ। ਉਹ ਪੀਡਬਲਯੂਡੀ ਦਾ ਜਿਹੜਾ ਇੰਜੀਨੀਅਰ ਹੈ, ਜਿਹਨੇ ਇਹ ਸਾਰਾ ਕੁਝ ਕੀਤਾ ਰਾਤ ਨੂੰ ਚੋਰਾਂ ਵਾਂਗੂ ਆਰਡਰ ਕਰਕੇ ਕੰਟਰੈਕਟਰ ਨੂੰ, ਉਹ ਤਾਂ ਫੋਨ ਨਹੀਂ ਚੁੱਕਦਾ ਪਿਆ ਜੀ।
ਤੇ ਤੁਸੀਂ ਕੋਈ ਸਾਹਮਣੇ ਬਿਲਕੁਲ ਥਾਣਾ ਹੈ, ਥਾਣਾ 4 ਹੈ ਜਿੱਥੇ ਆਪਾਂ ਬੈਠੇ ਹਾਂ, ਸਿਵਲ ਸਰਜਨ ਦਫ਼ਤਰ, ਤੇ ਉੱਥੇ ਕੋਈ ਕੰਪਲੇਂਟ ਕੀਤੀ ਹੋ? ਕਿਉਂਕਿ ਪੇੜਾਂ ਨੂੰ ਕੱਟਣਾ ਤੇ ਜਿੱਦਾਂ ਸਾਨੂੰ ਵੀ ਦੱਸਿਆ ਜਾਂਦਾ ਕਿ ਪੇੜਾਂ ਨੂੰ ਕੱਟਣਾ ਜਿਹੜਾ ਇੱਕ ਜ਼ੁਲਮ ਦੱਸਿਆ ਜਾਂਦਾ ਹੈ, ਪੇੜ ਨਹੀਂ ਕੱਟੇ ਜਾਣੇ ਚਾਹੀਦੇ। ਫਿਰ ਕਿਉਂ ਪੁਲਿਸ ਵੀ ਚੁੱਪ ਬੈਠੀ ਹੈ, ਪ੍ਰਸ਼ਾਸਨ ਵੀ ਚੁੱਪ ਬੈਠਾ ਹੈ? ਕਿ ਇਹ ਉੱਪਰੋਂ ਇਹਨਾਂ ਨੂੰ ਆਰਡਰ ਹੈ ਤਾਂ ਕਰਕੇ?
ਬਿਲਕੁਲ ਜੀ, ਹਾਈ ਲੈਵਲ ਕਮੇਟੀ ਬੈਠੀ ਹੈ 6 ਮਹੀਨੇ। ਸੌਰੀ, ਮੈਂ ਇੱਕ ਰੋਗੀ ਕਲਿਆਣ ਸਮਿਤੀ ਇੱਥੇ ਲੋਕਲ, ਉਹਦੀ ਮੈਂਬਰ ਹਾਂ। ਕੁਛ ਦੇਰ ਹੋ ਗਈ ਮੀਟਿੰਗ ਆ। ਡਾਕਟਰ ਸ਼ਰਮਾ ਜਿਹੜੇ ਪਿਛਲੇ ਸਿਵਲ ਸਰਜਨ ਸੀਗੇ, ਉਹਨਾਂ ਨੇ ਕਮੇਟੀ ਬਿਠਾਈ ਹੈ। ਉਹਦੇ ਚ ਅਵਤਾਰ ਸਿੰਘ ਜਿਹੜੇ ਇੰਟਰਵਿਊ ਦੇ ਰਹੇ, ਉਹ ਵੀ ਸੀਗੇ। ਉਹਨਾਂ ਨੂੰ ਕਮੇਟੀ ਤੋਂ ਕੱਢ ਦਿੱਤਾ ਗਿਆ ਸੀਗਾ, ਉਹਨਾਂ ਨੇ ਆਬਜੈਕਸ਼ਨ ਰੇਸ ਕੀਤੀ ਸੀ ਤੇ ਉਹਨਾਂ ਨੇ ਅਪਰੂਵਲ ਦਿੱਤਾ ਹੈ, ਉੱਤੋਂ ਆਇਆ ਹੈ, ਬਿਲਕੁਲ ਅਪਰੂਵਲ ਉੱਤੋਂ ਆਇਆ। ਉਸ ਤੋਂ ਬਾਅਦ ਪੀਡਬਲਯੂਡੀ ਨੇ ਪਰਮਿਸ਼ਨ ਲੈਟਰ ਦਿੱਤਾ ਹੈ, ਫੋਰੈਸਟ ਡਿਪਾਰਟਮੈਂਟ ਨੇ ਅਸੈਸਮੈਂਟ ਦਿੱਤੀ ਹੈ। 1.5 ਲੱਖ ਵੈਲਿਊ ਸੀਗੀ ਇਹ ਸਾਰੇ ਪੇੜਾਂ ਦੀ, 1,65,000, 20 ਪੇੜਾਂ ਦੀ 1.5 ਲੱਖ ਵੈਲਿਊ ਕੱਢ ਕੇ ਦਿੱਤੀ ਹੈ। ਇਹ ਸਾਡਾ ਹਾਲ ਹੈ ਇਸ ਟਾਈਮ ਤੇ। ਨੇਰ ਨਗਰੀ ਛਾਈ ਹੋਈ ਹੈ। ਪੁਲਿਸ ਨੂੰ ਮੈਂ ਕੀ ਕਵਾਂਗੀ, ਉਹਨਾਂ ਕੋਲ ਲੀਗਲ ਆਰਡਰ ਹੈਗਾ ਪੀਡਬਲਯੂਡੀ ਤੋਂ। ਹਾਂਜੀ, ਉਹ ਚੋਰਾਂ ਵਾਂਗ ਤੇ ਇਸ ਲਈ ਕੱਟਿਆ ਰਾਤ ਨੂੰ ਆ ਕੇ ਕਿਉਂਕਿ ਲੋਕ, ਅਸੀਂ ਬੈਠੇ ਸੀਗੇ ਇੱਥੇ, ਅਸੀਂ ਚਿਪਕ ਕੇ ਉਸ ਦਿਨ ਅਸੀਂ ਫੋਟੋ ਖਿਚਾਈ ਹੈ ਚਿਪਕ ਕੇ ਪੇੜ ਨਾਲ। ਤੁਸੀਂ ਕਿਸੇ ਹੋਰ ਸੰਦੀਪ ਆਂਸਲ ਜੀ ਦੀ ਕਵਰੇਜ ਦੇਖੋ, ਅਸੀਂ ਜੱਫੀਆਂ ਪਾ ਕੇ ਪੇੜ ਨੂੰ ਗਏ ਹਾਂ ਉਸ ਦਿਨ ਰਾਤ ਨੂੰ, ਜਿਹਦਾ ਉਹ ਕਤਲ ਪਿਆ ਹੋਇਆ ਹੈ, ਸ਼ਮਸ਼ਾਨ ਘਾਟ ਦਾ ਅੱਧਾ ਪਾਰਟ ਜਿਹੜਾ ਪਲਕਨ ਜੀ।
ਹੁਣ ਅਗਲੀ ਕਾਰਵਾਈ ਕੀ ਰਹੇਗੀ? ਅੱਜ ਤਾਂ ਅੰਤਿਮ ਅਰਦਾਸ ਜਿਹੜੀ ਹੈ ਕੀਤੀ ਗਈ, ਹੁਣ ਅਗਲੀ ਕਾਰਵਾਈ ਕੀ ਰਹੇਗੀ? ਇੱਥੇ ਹੀ ਇੱਦਾਂ ਹੀ ਪ੍ਰਦਰਸ਼ਨ ਚੱਲਦਾ ਰਹੇਗਾ ਕਿ ਕੋਈ ਉੱਪਰ ਸਟੇ ਵਗੈਰਾ ਲਿੱਤਾ ਜਾਵੇਗਾ? ਕੀ ਕਾਰਵਾਈ ਰਹੇਗੀ?
ਸਾਡੀ ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਜਿਹੜੇ ਅਸੀਂ ਕੰਪਲੇਂਟ ਪਾਈ ਹੈ ਮੰਡੇ ਨੂੰ, ਉਹਦੀ ਹੀਅਰਿੰਗ ਆਏਗੀ ਕੁਝ ਦਿਨਾਂ ਵਿੱਚ। ਉਸ ਤੋਂ ਬਾਅਦ ਅਸੀਂ criminal complaint against a contractor and PWD and other officers as needed ਕਰਾਂਗੇ। ਇਸ ਟਾਈਮ ਤੇ ਸਭ ਤੋਂ ਜ਼ਰੂਰੀ ਅੱਜ ਦੀ ਜਿਹੜੀ ਅਸੀਂ ਲੋਕਾਂ ਨੂੰ ਇਕੱਠਾ ਕੀਤਾ ਹੈ, ਰਿਫਲੈਕਸ਼ਨਸ ਲਈ ਇਕੱਠਾ ਕੀਤਾ ਹੈ, ਕਿਉਂਕਿ ਅਸੀਂ ਐਜ਼ ਅ ਸਿਵਲ ਸੁਸਾਇਟੀ ਕਿੱਥੇ ਫੇਲ ਹੋਏ, ਇਹ ਅਸੀਂ ਇਹ ਅਰਦਾਸ, ਅਸੀਂ ਇਹ ਮਾਫੀ ਮੰਗੀ ਹੈ, ਅਸੀਂ ਫੇਲ ਹੋਏ ਹਾਂ। ਅਸੀਂ 3 ਦਿਨ ਬੈਠਣਾ ਕੁਝ ਨਹੀਂ ਸੀਗਾ। ਇਹਦਾ ਰੂਟ ਕਾਜ਼ ਕੀ ਹੈ, ਉਹਨੂੰ ਐਨਾਲਾਈਜ਼ ਕਰਨਾ ਹੈ। ਐਂਡ ਵੇ ਉਹ ਬ੍ਰਿਕਸ਼ਾਂ ਨੂੰ ਦੇਖੋ, ਉਹ ਜੇ ਬ੍ਰਿਕਸ਼ ਪਏ ਆ, ਇਹ ਪ੍ਰੈਸੀਡੈਂਟ ਸੈੱਟ ਕਰੀਏ। ਹੁਣ ਅਸੀਂ ਆਪਣੀ ਐਕਟ ਨੂੰ
ਇੰਪਰੂਵ ਕਰਕੇ ਕਿ ਇਹ ਪੇੜ ਬਚ ਜਾਣ ਬੱਚਿਆਂ ਲਈ ਜਿਹੜੇ ਉਹ ਖੜੇ ਆ, ਉਹਦੀ ਛਾਂ 'ਚ ਅਸੀਂ ਕੱਲ ਬੈਠੇ ਸੀਗੇ, ਕਿਉਂਕਿ ਇੰਨੀ ਧੁੱਪ ਸੀ ਕੱਲ, ਗਰਮੀ ਸੀ, ਅੱਜ ਤਾਂ ਥੋੜਾ ਕਲਾਊਡੀ ਹੈ। ਅਸੀਂ ਉੱਥੇ ਬੈਠ ਕੇ ਅਫਸੋਸ ਕਰ ਰਹੇ ਸੀ, ਉੱਥੇ ਬੈਠ ਕੇ ਆਰਟ ਤੇ ਉਹ ਅੱਜ ਉਹਨਾਂ ਨੇ ਉੱਥੇ ਗੇਟ ਹੀ ਬੰਦ ਕਰਤਾ ਸੀਗਾ, ਹੁਣ ਖੁੱਲ ਗਿਆ ਹੈ। ਉੱਥੇ ਅਸੀਂ ਕੁਝ ਆਰਟ ਦਾ, ਉਹ ਜ਼ਰੂਰ ਤੁਸੀਂ ਫੋਟੋਜ਼ ਲੈ ਕੇ ਜਾਣਾ, ਪੋਸਟਰ ਬਣਾਇਆ, ਆਰਟ ਵਰਕ ਕੀਤਾ ਹੈ। ਗਰੀਵਿੰਗ ਦੇ ਅਲੱਗ-ਅਲੱਗ ਫਾਰਮ ਹੁੰਦੇ ਨੇ, ਅਫਸੋਸ ਕਰਨ ਦੇ, ਰੋਣ ਦੇ, ਮੋਰਨਿੰਗ ਦੇ ਅਲੱਗ-ਅਲੱਗ ਫਾਰਮ ਹੈ। ਆਰਟ ਵਰਕ ਇੱਕ ਹੈ ਅਸੀਂ ਕਰ ਰਹੇ ਸੀ, ਡਾਕਟਰ ਮਨਮਹਿਕ ਤੇ ਕੁਝ ਸਟੂਡੈਂਟਸ ਡਰਾ ਕਰ ਰਹੇ ਸੀ, ਡਾਕਟਰ ਪਵਨ ਵੀ। ਹਾਂਜੀ।
Thank you ma'am.
ਹਾਂਜੀ, thank you ਜੀ ਆਉਣ ਲਈ, ਬਹੁਤ ਬਹੁਤ thank you.
ਜਿਵੇਂ ਤੁਸੀਂ ਦੇਖਿਆ ਕਿ ਅੰਤਿਮ ਅਰਦਾਸ ਜਿਹੜੀ ਹੈ ਇਸ ਪੇੜਾਂ ਨੂੰ ਦੀ ਕੀਤੀ ਗਈ ਹੈ। ਉਹ ਜਿਵੇਂ ਅਸੀਂ ਗੱਲਬਾਤ ਕੀਤੀ, ਸਾਡੇ ਨਾਲ ਪਹਿਲੇ ਪੀਪੀਆਰ ਮਾਰਕੀਟ ਦੇ ਪ੍ਰਧਾਨ ਰਾਜਾ ਸੀ ਤੇ ਉਹਨਾਂ ਦੇ ਨਾਲ ਉਸ ਤੋਂ ਬਾਅਦ ਡਾਕਟਰ ਜਿਹੜੇ ਇੱਥੇ ਮੈਮ ਬੈਠੇ ਹੋਏ ਨੇ ਕਾਫੀ ਦਿਨਾਂ ਤੋਂ, ਉਹਨਾਂ ਨੇ ਵੀ ਜਿਹੜਾ ਇਸ ਚੀਜ਼ ਦਾ ਕਾਫੀ ਵਿਰੋਧ ਜਤਾਉਂਦੇ ਹੋਏ ਨਜ਼ਰ ਆਏ ਕਿ ਜਿਹੜਾ ਇਹ ਕੱਟਿਆ ਗਿਆ, ਉੱਥੇ ਕਿਹਾ ਜਾਂਦਾ, ਡਾਕਟਰਾਂ ਵੱਲੋਂ ਹੀ ਕਿਹਾ ਜਾਂਦਾ ਜਾਂ ਸਾਰੇ ਕਹਿੰਦੇ ਨੇ, ਸਾਡੇ ਪੰਜਾਬ ਦੇ cm bhagwant mann ਵੀ ਕਹਿੰਦੇ ਨੇ ਕਿ ਜਿਹੜੇ ਪੇੜ ਲਗਾਏ ਜਾਣ, ਕਿਉਂਕਿ ਆਕਸੀਜਨ ਜਿਹੜੀ ਹੈ ਸਾਨੂੰ ਮਿਲਦੀ ਹੈ। ਦੇਖਣ ਨੂੰ ਵੀ ਮਿਲਦਾ ਕਿ ਕੋਈ ਜਾਂਦੇ ਨੇ, ਲੀਡਰ ਜਾਂਦੇ ਨੇ, ਉੱਥੇ ਪੇੜ ਲਗਾਉਂਦੇ ਨੇ ਕਿ ਆਕਸੀਜਨ ਮਿਲਣ ਵਾਸਤੇ ਸਾਨੂੰ ਪੇੜ ਲਗਾਉਣੇ ਬਹੁਤ ਜ਼ਰੂਰੀ ਹੈ। ਪਰ ਇੱਧਰ ਜਿਹੜਾ ਕਤਲ ਜਿਹੜਾ ਸਿਵਲ ਸਰਜਨ ਦਫ਼ਤਰ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾਈਆਂ, ਜਿਹੜਾ ਪੇੜਾਂ ਦੇ ਕਤਲ ਜਿਹੜਾ ਕੀਤਾ ਗਿਆ, ਉਸ ਤੇ ਅੱਜ ਜਿਹੜੀ ਅਲੱਗ-ਅਲੱਗ NGOs ਔਰ ਡਾਕਟਰ ਦੀ ਜਿਹੜੇ ਇੱਥੇ ਵਿਰੋਧ ਜਿਹੜੇ ਕਰ ਰਹੇ ਸੀ ਔਰ ਇਸ ਪੇੜਾਂ ਦਾ ਅੰਤਿਮ ਅਰਦਾਸ ਜਿਹੜੀ ਕੀਤੀ ਗਈ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.